ਵਾਲਮੀਕੀ ਸਮਾਜ ਦੇ ਇੱਕ ਪਰਿਵਾਰ ਦੇ ਘਰ ਜਾਣ ਵਾਲੇ ਰਾਹ ਨੂੰ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਬੰਦ ਕੀਤਾ ਗਿਆ ਹੈ, ਜਿਸ ਸੰਬੰਧ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਦੀ ਅਗਵਾਈ ਹੇਠ ਗਵਾਲ ਮੰਡੀ ਵਿਖੇ ਵਿਸ਼ਾਲ ਰੈਲੀ ਕੀਤੀ ਗਈ। ਉਹਨਾਂ ਆਖਿਆ ਕਿ ਪ੍ਰਸ਼ਾਸਨ ਜਲਦ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਵੇ, ਨਹੀਂ ਤਾਂ ਸੰਘਰਸ਼ ਤਿੱਖਾ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਅੱਜ ਜਿਹੜੇ ਸਾਡੇ ਕੌਮ ਦੇ ਸੰਤ, ਕੌਮ ਦੇ ਚੇਅਰਮੈਨ ਸੰਤ ਨਛੱਤਰਨਾਥ ਜੀ ਜਿਹੜਾ ਉਪਰਾਲਾ ਕੀਤਾ ਹੈ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਦਾ ਧੰਨਵਾਦ ਕਰਦੇ ਹਾਂ। ਔਰ ਜਿਹੜਾ ਅੱਜ ਧਰਨਾ ਦੀ ਕਾਲ ਦਿੱਤੀ ਸੀ ਇੱਥੇ ਪੁਤਲਾ ਸਾੜਨ ਦੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਅਗਰ ਪਿੰਡ ਦੀ ਪੰਚਾਇਤ ਦੇ ਜੇ ਕੁਝ ਮੈਂਬਰ ਸਾਹਿਬਾਨ ਸਾਡੇ ਕੋਲ ਆਏ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਆ ਕਿ ਥੋੜ੍ਹੇ ਦਿਨਾਂ 'ਚ ਰਾਹ ਖੋਲ੍ਹਿਆ ਜਾਏਗਾ। ਲੇਕਿਨ ਮੈਂ ਪਹਿਲੇ ਮੀਡੀਆ ਸਾਹਮਣੇ ਪਹਿਲੇ ਵੀ ਚੇਤਾਵਨੀ ਦਿੱਤੀ ਆ, ਅਗਰ ਪ੍ਰਸ਼ਾਸਨ ਸਾਨੂੰ ਇੱਦਾਂ ਮਿੱਠੀਆਂ ਗੋਲੀਆਂ ਦੇਗਾ ਤੇ ਦੁਬਾਰਾ ਅਸੀਂ ਧਰਨੇ ਦੀ ਕਾਲ ਦਿਆਂਗੇ।
ਪਿੰਡ ਦੇ ਪ੍ਰਬੰਧਕ ਅਤੇ ਉੱਥੋਂ ਦੇ ਚੇਅਰਮੈਨ ਸਾਹਿਬ ਜਿਹੜੇ ਆ, ਉਹਨਾਂ ਵੱਲੋਂ ਪਿੰਡ ਦੀ ਜਿਹੜੇ ਸਾਡੀ ਸਾਥੀ ਜਿਨ੍ਹਾਂ ਦਾ ਇਹ ਮਸਲਾ ਆ, ਉਹਨਾਂ ਨੂੰ ਆ ਕੇ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਜਿਹੜਾ ਤੁਹਾਡਾ ਰਾਹ ਆ ਉਹ ਤੁਰੰਤ ਜਿਹੜਾ ਖੁਲਵਾ ਦਾਂਗੇ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿਹੜੇ ਲੋਕਲ ਸਾਥੀ, ਬੁੱਧੀਮਾਨ ਸਾਥੀ ਜਿਹੜੇ ਪਏ ਆ, ਯਤਨ ਕਰ ਰਹੇ ਆ।